ਹਾਂਜੀ, machine work ਵਾਲੇ garm suit ਆ ਚੁੱਕੇ ਨੇ। ਘੇਰਿਆਂ ਤੇ ਸਲੀਵਸ ਤੇ ਐਮਬ੍ਰੋਇਡਰੀ ਆਏਗੀ। ਪ੍ਰਾਈਸ ਮੈਂਸ਼ਨ ਕੀਤਾ ਹੋਇਆ ਸਾਰਿਆਂ ਦਾ। ਇਹ ਪੈਚ ਵਰਕ ਕੀਤਾ ਹੋਇਆ ਜੀ ਇਹਨਾਂ ਦੇ ਉੱਪਰ। ਇਹ ਸਪੈਸ਼ਲ ਹੈ ਜੀ ਸੂਟ, ਬਹੁਤ ਸੋਹਣੇ ਇਹਨਾਂ ਦੇ ਲਾਈਟ ਸੋਬਰ ਜੀ ਇਹਨਾਂ ਤੇ ਐਮਬ੍ਰੋਇਡਰੀ ਹੈਗੀ ਹੈ। ਸਿੰਪਲ ਜਿਹੜੀ ਗਰਲਸ ਵਾਸਤੇ ਸਪੈਸ਼ਲ ਸਿੰਪਲ ਜੇ ਸੂਟ ਆ ਜੀ, ਤੁਸੀਂ ਇਹ ਬਾਈ ਕਰ ਸਕਦੇ ਹੋ। ਹਾਂਜੀ, ਵੈਲਵੈਟ ਦੀਆਂ ਫਰੋਕ ਆ ਗਈਆਂ ਜੀ। ਇਹ ਸਾਢੇ ਤਿੰਨ ਮੀਟਰ ਦਾ ਪੰਨਾ ਹੁੰਦਾ ਹੈ, ਪਰ ਫੁੱਲ ਸੂਟ ਹੁੰਦਾ ਹੈ। ਤੁਸੀਂ ਇਹਦਾ ਪਲਾਜ਼ੋ ਜਾਂ ਫਿਰ ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ ਨਾਲ, ਫਰੋਕ ਪੂਰੀ ਫੁੱਲ ਆਏਗੀ। ਹੈਵੀ ਸੂਟ ਵੀ ਐਡ ਕੀਤੇ ਆ ਜੀ ਆਪਾਂ। ਔਰਗੈਂਜ਼ਾ ਦੇ ਉੱਪਰ ਕਾਫੀ ਜ਼ਿਆਦਾ ਡਿਮਾਂਡ ਹੈਗੀ ਤੇ ਇਹ ਬੁਟੀਕ ਸੂਟ ਨੇ। ਔਰਗੈਂਜ਼ਾ ਦੇ ਉੱਪਰ ਇਹ ਵੀ ਰੈਡੀ ਹੋਏ ਨੇ, ਇਹ ਵੀ ਤੁਸੀਂ ਲੈ ਸਕਦੇ ਹੋ। ਬਾਕੀ ਬਹੁਤ ਸੋਹਣੇ ਸੋਹਣੇ ਹੈਵੀ ਸੂਟ ਆਪਾਂ ਐਡ ਕੀਤੇ ਨੇ, ਇੱਕ ਇੱਕ ਦੋ ਦੋ ਪੀਸ ਐਡ ਕੀਤੇ ਹੋਏ ਨੇ। ਕਲਰ ਆਪਸ਼ਨ ਤੁਸੀਂ ਚੈੱਕ ਕਰਕੇ ਲੈ ਸਕਦੇ ਹੋ। ਇਹ ਸਾਰੇ ਸੂਟ ਆਪਾਂ ਡਿਸਪੈਚ ਕੀਤੇ ਆ ਜੀ, ਹੈਵੀ ਸੂਟ, ਤੇ ਡਿਸਪੈਚਿੰਗ ਤੁਸੀਂ ਦੇਖ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਆ, ਜਿਨ੍ਹਾਂ ਦੇ ਘਰ ਗਏ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਗਏ ਆ ਜੀ। Thank you so much.